ਖਾਨਾਂ ਦੇ ਵਾਸਤੇ ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਇੱਕ ਮਾਰੇ ਹੈ।
ਲਓ ਸੁਖਮਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇੱਕ ਦਾ ਵੀਰ ਵੀਰਪੁਰੀਆ ਕਹਿੰਦੇ ਸੁਖਮਨ।
ਓ ਬਈ ਆ ਕਿਹੜਾ ਏ? ਓਏ
ਆ ਫੜੋ ਯਾਰ, ਆ ਫੜੋ ਯਾਰ, ਫੜੋ ਯਾਰ, ਆ ਕੀ?
ਕੋਈ ਗੱਲ ਹੈ?
ਇਹ ਚੰਗੀ ਗੱਲ ਨਹੀਂ ਮੇਰਾ ਵੀਰ, ਜਿਹਦੀ ਡਿਊਟੀ ਹੈ ਗਰਾਊਂਡ ਤੋਂ ਬਾਹਰ ਕਰ ਦੋ।
ਪੁਲਿਸ ਹੈ।
ਆ ਯਾਰ ਆ ਦੱਸੋ, ਜਿਹੜੇ ਮੱਲ ਭਿੜਦੇ ਆ, ਸੱਟ ਫਿੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ?
ਗਰਾਊਂਡ ਚ ਆਈ ਜਾਂਦੇ ਨੇ।
ਇਹਨੂੰ ਫੜੋ ਯਾਰ, ਫੜੋ। ਪਲੇਅਰਾਂ ਦੇ ਲਈ ਰੱਬ ਹੈ ਗਰਾਊਂਡ।
ਮਸ਼ਹੂਰੀ ਆ ਗਈ ਲਵੀ।
ਹੈਲੋ ਉਸਤਾਦ ਜੀ, ਇੱਕ ਮਿੰਟ ਉਸਤਾਦ। ਅਸੀਂ ਕੋਈ ਇੱਕ ਮਿੰਟ ਮੈਂ ਅਸੀਂ ਕਮੇਟੀ ਨੂੰ ਕੋਈ ਮਾੜਾ ਨਹੀਂ ਕਹਿੰਦੇ। ਅਸੀਂ ਪਲੇਅਰ ਆ, ਸਾਡੇ ਲਈ ਇਹ ਗੁਰਦੁਆਰਾ ਹੁੰਦਾ। ਅੱਧੀ ਕਮੇਟੀ ਤੇ ਅੱਧੀ ਕੇ ਜਾਤੀ ਜਾ ਕਮੇਟੀ ਦਾਰੂ ਪੀਤੀ ਤੁਹਾਡੀ ਵਿੱਚੇ ਤੁਸੀਂ ਫਿਰਦੇ ਦਾਰੂ ਪੀ ਕੇ ਆ। ਹੁਣੀ ਵਿੱਚ ਬੰਦਾ ਫਿਰਦਾ ਉਹ ਸੱਟ ਭਾਜੀ
ਸਾਡੀ ਪੁਲਿਸ ਕਿੱਥੇ ਹੈ? ਪੰਜਾਬ ਪੁਲਿਸ।
ਮੈਂ ਕੋਈ ਕਿਸੇ ਪਲੇਅਰ ਨੂੰ ਮੇਜਰ ਇੰਜਰੀ ਆ ਗਈ, ਪਿੰਡ ਚੋਂ ਕਿਸੇ ਨੇ ਦਸ ਰੁਪਏ ਨਹੀਂ ਦੇਣੇ ਉਹਨੂੰ। ਸਾਰਾ ਪ- ਆਪ ਖਰਚਾ ਕਰਨਾ। ਇੰਜਰੀ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ, ਜਿੰਨੇ ਬੰਦੇ ਦਾਰੂ ਪੀਤੀ ਫਿਰਦੇ ਆ।
ਬਿਲਕੁਲ ਸਹੀ ਗੱਲ ਹੈ ਭਰਾ, ਬਿਲਕੁਲ ਸਹੀ ਗੱਲ ਹੈ ਯਾਰ, ਕਮਾਲ ਦੀ ਗੱਲ ਹੈ।
ਪ੍ਰਬੰਧਕ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ,
ਕੋਈ ਬੰਦਾ ਮਰ ਗਿਆ ਜੇ ਕਿਸੇ ਦੀ ਫੇਟ ਲੱਗ ਕੇ ਕਿਸੇ ਖਿਡਾਰੀ ਦੀ ਖਿਡਾਰੀ ਦੇ ਵਿੱਚ ਜਾਨ ਪਤਾ ਕਿੰਨੀ ਹੁੰਦੀ ਹੈ? ਕੋਈ ਕਮਜ਼ੋਰ ਬੰਦਾ ਇਹਨਾਂ ਦੀ ਲਪੇਟ 'ਚ ਆ ਗਿਆ, ਫਿਰ ਕੌਣ ਜ਼ਿੰਮੇਵਾਰ ਹੈ?
ਪਹਿਲੀ ਗੱਲ ਤੇ ਪਲੇਅਰਾਂ ਲਈ ਇਹ ਰੱਬ ਹੈ ਗਰਾਊਂਡ। ਮੈਂ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦਾ, ਤੁਸੀਂ ਜ਼ਰੂਰ ਕੰਟਰੋਲ ਕਰਿਓ।